ਇਹ ਤਸਵੀਰਾਂ ਹੁਸ਼ਿਆਰਪੁਰ ਦੇ ਥਾਣਾ ਮਾਲਪੁਰ ਅਧੀਨ ਆਉਂਦੇ ਪਿੰਡ ਮੰਨਣਹਾਣਾ ਦੀਆਂ ਨੇ, ਜਿੱਥੇ ਕਿ ਪਿੰਡ 'ਚ ਹੀ ਮੌਜੂਦ ਹੱਡਾ ਰੋੜੀ ਤੇ ਅ, ਬੀਤੀ ਦੇਰ ਰਾਤ ਇੱਕ ਅੱਗ ਲੱਗੀ ਹੋਈ ਲਾਸ਼ ਬਰਾਮਦ ਹੋਈ ਹੈ ਤੇ ਇਸ ਦੀ ਸੂਚਨਾ ਕਿਸੇ ਰਾਹਗੀਰ ਵੱਲੋਂ, ਯਾਨੀ ਕਿ ਮੌਕੇ ਤੋਂ ਲੰਘ ਰਹੇ ਕਿਸੇ ਅ, ਵਿਅਕਤੀ ਵੱਲੋਂ ਥਾਣਾ ਮਾਹਲਪੁਰ police ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਤੁਰੰਤ ਥਾਣਾ ਮਾਹਲਪੁਰ ਦੇ ਐਸਐਚਓ ਗਗਨਦੀਪ ਸਿੰਘ ਅ, ਸੇਖੋਂ police ਪਾਰਟੀ ਸਮੇਤ ਮੌਕੇ ਤੇ ਪਹੁੰਚਦੇ ਨੇ ਤੇ ਜਦੋਂ ਤੱਕ ਉਹ ਪਹੁੰਚਦੇ ਨੇ ਤਾਂ ਲਾਸ਼ ਨੂੰ ਜਿਹੜੀ ਅੱਗ ਲੱਗੀ ਹੁੰਦੀ ਹੈ, ਅੱਗ ਉਦੋਂ ਤੱਕ ਬੁਝਾ ਦਿੱਤੀ ਜਾਂਦੀ ਹੈ। ਤਾਂ ਇਸ ਬਾਬਤ ਜਦੋਂ ਅਦਾਰਾ HoshiarpurNews ਵੱਲੋਂ ਐਸਐਚਓ ਗਗਨਦੀਪ ਸਿੰਘ ਸੇਖੋਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਫਿਲਹਾਲ ਇਹ ਮੁੱਢਲੀ ਜਾਂਚ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਕਤਲ ਦਾ ਜਾਪ ਰਿਹਾ ਹੈ ਤਾਂ ਉਹਨਾਂ ਵੱਲੋਂ ਜਿਹੜੀ ਉਹ ਮ੍ਰਿਤਕ ਦੀ ਦੇਹ ਹੈ ਉਹ ਸਿਵਲ ਹਸਪਤਾਲ ਗੜਸ਼ੰਕਰ ਦੇ ਮੋਰਚਰੀ ਹਾਊਸ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਬਹੱਤਰ ਘੰਟਿਆਂ ਲਈ ਉੱਥੇ ਉਹ ਮ੍ਰਿਤਕ ਦੇਹ ਰੱਖੀ ਜਾਵੇਗੀ ਤੇ ਉਸ ਦੀ ਸ਼ਨਾਖਤ ਦੇ ਲਈ, ਭਾਵ ਕਿ ਅਜੇ ਤੱਕ ਲਾਸ਼ ਦੀ ਜਿਹੜੀ ਉਹ ਪਹਿਚਾਣ ਨਹੀਂ ਹੋ ਸਕੀ ਹੈ, ਕਿਸ ਵਿਅਕਤੀ ਦੀ ਲਾਸ਼ ਹੈ, ਕਿੱਥੋਂ ਦਾ ਉਹ ਰਹਿਣ ਵਾਲਾ ਸੀ, ਕਿੰਨੀ ਕੁ ਉਮਰ ਹੈ, ਉਸ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ। ਤੇ ਲਾਸ਼ ਦੀ ਸ਼ਨਾਖਤ ਦੇ ਲਈ ਅਹ, ਮਾਲਪੁਰ police ਵੱਲੋਂ ਉਕਤ ਲਾਸ਼ ਮ੍ਰਿਤਕ ਦੇਹ ਨੂੰ ਅਹ, ਸਿਵਲ ਹਸਪਤਾਲ ਗੜਸ਼ੰਕਰ ਦੇ ਮੋਰਚਰੀ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਬਹੱਤਰ ਘੰਟਿਆਂ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਦੂਜੇ ਪਾਸੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਦਿਲ ਦਹਿ ਦਿਲ ਦਹਿਲਾਉਣ ਵਾਲੀ ਇਹ ਘਟਨਾ ਵਾਪਰੀ ਹੈ ਇਲਾਕੇ ਦੇ ਵਿੱਚ ਕਿ ਇੱਕ ਲਾਸ਼ ਨੂੰ ਜਿਹੜਾ ਅੱਗ ਲਗਾ ਕੇ ਹੱਡਾ ਰੋੜੀ ਦੇ ਵਿੱਚ ਸੁੱਟਿਆ ਜਾਣਾ ਤਾਂ ਆਪਣੇ ਆਪ ਦੇ ਵਿੱਚ ਹੀ ਇਹ ਕਾਫੀ ਇੱਕ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲਾ ਇਹ ਮਾਮਲਾ ਹੈ ਤੇ police ਵੱਲੋਂ ਵੀ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ, ਡੂੰਘਾਈ ਦੇ ਨਾਲ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਜਾਂਚ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਹੁਸ਼ਿਆਰਪੁਰ ਦੇ ਥਾਣਾ ਮਾਲਪੁਰ ਅਧੀਨ ਆਉਂਦੇ ਪਿੰਡ ਮੰਨਣਹਾਣਾ ਦੀਆਂ ਨੇ, ਜਿੱਥੇ ਕਿ ਪਿੰਡ 'ਚ ਹੀ ਮੌਜੂਦ ਹੱਡਾ ਰੋੜੀ ਤੇ ਅ, ਬੀਤੀ ਦੇਰ ਰਾਤ ਇੱਕ ਅੱਗ ਲੱਗੀ ਹੋਈ ਲਾਸ਼ ਬਰਾਮਦ ਹੋਈ ਹੈ ਤੇ ਇਸ ਦੀ ਸੂਚਨਾ ਕਿਸੇ ਰਾਹਗੀਰ ਵੱਲੋਂ, ਯਾਨੀ ਕਿ ਮੌਕੇ ਤੋਂ ਲੰਘ ਰਹੇ ਕਿਸੇ ਅ, ਵਿਅਕਤੀ ਵੱਲੋਂ ਥਾਣਾ ਮਾਹਲਪੁਰ police ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਤੁਰੰਤ ਥਾਣਾ ਮਾਹਲਪੁਰ ਦੇ ਐਸਐਚਓ ਗਗਨਦੀਪ ਸਿੰਘ ਅ, ਸੇਖੋਂ police ਪਾਰਟੀ ਸਮੇਤ ਮੌਕੇ ਤੇ ਪਹੁੰਚਦੇ ਨੇ ਤੇ ਜਦੋਂ ਤੱਕ ਉਹ ਪਹੁੰਚਦੇ ਨੇ ਤਾਂ ਲਾਸ਼ ਨੂੰ ਜਿਹੜੀ ਅੱਗ ਲੱਗੀ ਹੁੰਦੀ ਹੈ, ਅੱਗ ਉਦੋਂ ਤੱਕ ਬੁਝਾ ਦਿੱਤੀ ਜਾਂਦੀ ਹੈ। ਤਾਂ ਇਸ ਬਾਬਤ ਜਦੋਂ ਅਦਾਰਾ HoshiarpurNews ਵੱਲੋਂ ਐਸਐਚਓ ਗਗਨਦੀਪ ਸਿੰਘ ਸੇਖੋਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਫਿਲਹਾਲ ਇਹ ਮੁੱਢਲੀ ਜਾਂਚ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਕਤਲ ਦਾ ਜਾਪ ਰਿਹਾ ਹੈ ਤਾਂ ਉਹਨਾਂ ਵੱਲੋਂ ਜਿਹੜੀ ਉਹ ਮ੍ਰਿਤਕ ਦੀ ਦੇਹ ਹੈ ਉਹ ਸਿਵਲ ਹਸਪਤਾਲ ਗੜਸ਼ੰਕਰ ਦੇ ਮੋਰਚਰੀ ਹਾਊਸ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਬਹੱਤਰ ਘੰਟਿਆਂ ਲਈ ਉੱਥੇ ਉਹ ਮ੍ਰਿਤਕ ਦੇਹ ਰੱਖੀ ਜਾਵੇਗੀ ਤੇ ਉਸ ਦੀ ਸ਼ਨਾਖਤ ਦੇ ਲਈ, ਭਾਵ ਕਿ ਅਜੇ ਤੱਕ ਲਾਸ਼ ਦੀ ਜਿਹੜੀ ਉਹ ਪਹਿਚਾਣ ਨਹੀਂ ਹੋ ਸਕੀ ਹੈ, ਕਿਸ ਵਿਅਕਤੀ ਦੀ ਲਾਸ਼ ਹੈ, ਕਿੱਥੋਂ ਦਾ ਉਹ ਰਹਿਣ ਵਾਲਾ ਸੀ, ਕਿੰਨੀ ਕੁ ਉਮਰ ਹੈ, ਉਸ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ। ਤੇ ਲਾਸ਼ ਦੀ ਸ਼ਨਾਖਤ ਦੇ ਲਈ ਅਹ, ਮਾਲਪੁਰ police ਵੱਲੋਂ ਉਕਤ ਲਾਸ਼ ਮ੍ਰਿਤਕ ਦੇਹ ਨੂੰ ਅਹ, ਸਿਵਲ ਹਸਪਤਾਲ ਗੜਸ਼ੰਕਰ ਦੇ ਮੋਰਚਰੀ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਬਹੱਤਰ ਘੰਟਿਆਂ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਦੂਜੇ ਪਾਸੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਦਿਲ ਦਹਿ ਦਿਲ ਦਹਿਲਾਉਣ ਵਾਲੀ ਇਹ ਘਟਨਾ ਵਾਪਰੀ ਹੈ ਇਲਾਕੇ ਦੇ ਵਿੱਚ ਕਿ ਇੱਕ ਲਾਸ਼ ਨੂੰ ਜਿਹੜਾ ਅੱਗ ਲਗਾ ਕੇ ਹੱਡਾ ਰੋੜੀ ਦੇ ਵਿੱਚ ਸੁੱਟਿਆ ਜਾਣਾ ਤਾਂ ਆਪਣੇ ਆਪ ਦੇ ਵਿੱਚ ਹੀ ਇਹ ਕਾਫੀ ਇੱਕ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲਾ ਇਹ ਮਾਮਲਾ ਹੈ ਤੇ police ਵੱਲੋਂ ਵੀ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ, ਡੂੰਘਾਈ ਦੇ ਨਾਲ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਜਾਂਚ ਕੀਤੀ ਜਾ ਰਹੀ ਹੈ।